ਦੁਧਾਰੂ ਪਸ਼ੂਆਂ ਦੇ ਆਹਾਰ ਪ੍ਰਬੰਧ ਵਿੱਚ ਹਰੇ ਚਾਰੇ ਦਾ ਖਾਸ ਮਹੱਤਵ ਹੈ। ਜਦੋਂ ਵੱਡੇ ਰਕਬੇ ਵਿੱਚੋਂ ਹਰੇ ਚਾਰੇ ਦਾ ਪ੍ਰਬੰਧ ਕਰਨਾ ਹੋਵੇ ਤਾਂ ਕਿਸਾਨ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਖੇਤ ਦੇ ਜਿਹੜੇ ਹਿੱਸੇ ਵਿੱਚੋਂ ਫਸਲ ਦੀ ਕਟਾਈ ਦੇਰ ਨਾਲ ਹੁੰਦੀ ਹੈ, ਉੱਥੇ ਫਸਲ ਪੱਕਣ ਲੱਗ ਜਾਂਦੀ ਹੈ ਅਤੇ ਇਸ ਦੇ ਖੁਰਾਕੀ ਤੱਤ ਘੱਟ ਹੋ ਜਾਂਦੇ ਹਨ। ਇਸ ਸਮੱਸਿਆ ਨੂੰ ਨਜਿੱਠਣ ਲਈ ਅਤੇ ਪਸ਼ੂਆਂ ਨੂੰ ਇੱਕੋ ਮਿਆਰ ਦਾ ਚਾਰਾ ਪੂਰਾ ਸਾਲ ਮੁਹੱਈਆ ਕਰਵਾਉਣ ਲਈ ਸਾਈਲੇਜ ਹੀ ਇੱਕ ਵਧੀਆ ਵਿਕਲਪ ਹੈ। ਸਾਈਲੇਜ ਬਣਾਉਣ ਲਈ ਸਭ ਤੋਂ ਪਹਿਲਾਂ ਢੁਕਵੀਂ ਫਸਲ ਦੀ ਚੋਣ ਅਤੇ ਸਹੀ ਸਟੇਜ 'ਤੇ ਇਸ ਦੀ ਕਟਾਈ ਕਰਨੀ ਜ਼ਰੂਰੀ ਹੈ। ਸਾਈਲੇਜ ਗੈਰ ਫਲੀਦਾਰ ਫਸਲਾਂ ਤੋਂ ਤਿਆਰ ਕੀਤਾ ਜਾਂਦਾ ਹੈ, ਜਿਵੇਂ ਕਿ ਮੱਕੀ, ਚਰੀ, ਜਵੀ ਅਤੇ ਬਾਜਰਾ। ਪਰ ਮੱਕੀ ਤੋਂ ਬਣਿਆ ਸਾਈਲੇਜ ਉੱਚ ਕੁਆਲਿਟੀ ਦਾ ਹੁੰਦਾ ਹੈ, ਕਿਉਂਕਿ ਇਸ ਵਿੱਚ ਬਾਕੀ ਫਸਲਾਂ ਦੇ ਮੁਕਾਬਲੇ ਜ਼ਿਆਦਾ ਸੋਲਿਊਬਲ ਸ਼ੂਗਰ ਅਤੇ ਸਟਾਰਚ ਹੁੰਦੀ ਹੈ। ਮੱਕੀ ਦੀ ਕਟਾਈ ਦੀ ਸਟੇਜ ਇਸ ਦੀਆਂ ਛੱਲੀਆਂ ਦੇ ਦਾਣਿਆਂ ਅੰਦਰ ਮਿਲਕ ਲਾਈਨ ਨੂੰ ਦੇਖ ਕੇ ਪਤਾ ਕੀਤੀ ਜਾ ਸਕਦੀ ਹੈ, ਜੋ ਕਿ 2/3 ਜਾਂ ਅੱਧ ਦੇ ਵਿਚਾਲੇ ਹੋਣੀ ਚਾਹੀਦੀ ਹੈ। ਇਹ ਸਟੇਜ ਹਾਈਬ੍ਰਿਡ ਮੱਕੀ ਦੀ ਬਿਜਾਈ ਤੋਂ 85 ਤੋਂ 95 ਦਿਨਾਂ ਬਾਅਦ ਵੇਖਣ ਨੂੰ ਮਿਲਦੀ ਹੈ। ਇਸ ਸਮੇਂ ਫਸਲ ਦੇ ਝਾੜ ਦਾ 40% ਭਾਰ ਛੱਲੀਆਂ ਦਾ ਹੁੰਦਾ ਹੈ। ਜਦ ਮਿਲਕ ਲਾਈਨ 1/3 ਤੋਂ ਘੱਟ ਰਹਿ ਜਾਵੇ ਤਾਂ ਫਸਲ ਜ਼ਿਆਦਾ ਪੱਕ ਜਾਂਦੀ ਹੈ ਅਤੇ ਇਸ ਤੋਂ ਵਧੀਆ ਸਾਈਲੇਜ ਬਣਾਉਣਾ ਔਖਾ ਹੈ। ਇਸ ਹਾਲਤ ਵਿੱਚ ਚਾਰਾ ਵੱਢਣ ਵਾਲੀ ਮਸ਼ੀਨ ਵਿੱਚ ਦਾਣੇ ਤੋੜਨ ਦਾ ਯੰਤਰ ਲਗਾਉਣਾ ਜ਼ਰੂਰੀ ਹੋ ਜਾਂਦਾ ਹੈ। ਮੱਕੀ ਦੀ ਕਟਾਈ ਦੇ ਨਾਲ ਮਸ਼ੀਨ ਰਾਹੀਂ ਮੌਕੇ ਤੇ ਹੀ ਇਸ ਦਾ ਕੁਤਰਾ ਕਰਕੇ ਇਸ ਨੂੰ ਬੰਕਰ ਵਿੱਚ ਭਰ ਦਿੱਤਾ ਜਾਂਦਾ ਹੈ। ਬੰਕਰ ਵਿੱਚ ਭਰਨ ਲਈ ਕੁਤਰੇ ਦਾ ਸਾਈਜ਼ ਲਗਭਗ 1 ਤੋਂ 3 ਸੈਂਟੀਮੀਟਰ ਰੱਖਣਾ ਚਾਹੀਦਾ ਹੈ। ਸਾਈਲੇਜ ਬਣਾਉਣ ਦਾ ਅਗਲਾ ਮੁੱਖ ਪੜਾਅ ਹੈ ਕੁਤਰੇ ਚਾਰੇ ਨੂੰ ਬੰਕਰ ਵਿੱਚ ਭਰਨਾ ਅਤੇ ਦਬਾਉਣਾ ਜਾਂ ਪ੍ਰੈਸਿੰਗ। ਹਾਲਾਂਕਿ ਸਾਈਲੇਜ ਤਿਆਰ ਕਰਨ ਲਈ ਕਈ ਕਿਸਾਨ ਸਾਥੀ ਜ਼ਮੀਨ ਵਿੱਚ ਟੋਆ ਪੁੱਟ ਕੇ ਸਾਈਲੋ ਪਿੱਟ ਦੀ ਵਰਤੋਂ ਕਰਦੇ ਹਨ, ਪਰ ਇਸ ਦੇ ਮੁਕਾਬਲੇ ਜ਼ਮੀਨ ਦੇ ਉੱਪਰ ਕੰਧਾਂ ਕੱਢ ਕੇ ਬਣਾਏ ਸਾਈਲੋ ਬੰਕਰ ਜ਼ਿਆਦਾ ਲਾਹੇਵੰਦ ਹੁੰਦੇ ਹਨ, ਕਿਉਂਕਿ ਜ਼ਮੀਨ ਦੇ ਉੱਪਰ ਹੋਣ ਕਾਰਨ ਇਹਨਾਂ ਵਿੱਚ ਪਾਣੀ ਦੇ ਰਸਾਅ ਦੀ ਸੰਭਾਵਨਾ ਘੱਟ ਹੁੰਦੀ ਹੈ। ਬੰਕਰ ਦਾ ਆਕਾਰ ਪਸ਼ੂਆਂ ਦੀ ਗਿਣਤੀ ਦੇ ਹਿਸਾਬ ਨਾਲ ਹੋਣਾ ਚਾਹੀਦਾ ਹੈ। ਬੰਕਰ ਦੀ ਚੌੜਾਈ ਇਸ ਤਰ੍ਹਾਂ ਹੋਵੇ ਕਿ ਹਰ ਰੋਜ਼ ਸਾਰੀ ਚੌੜਾਈ ਤੋਂ ਘੱਟੋ-ਘੱਟ 15 ਸੈਂਟੀਮੀਟਰ ਦੀ ਤਹਿ ਨਿਕਲ ਸਕੇ। ਜ਼ਿਆਦਾ ਚੌੜਾਈ ਸਾਈਲੇਜ ਵਿੱਚ ਉੱਲੀ ਦਾ ਕਾਰਨ ਬਣਦੀ ਹੈ। ਇੱਕ ਅੰਦਾਜ਼ੇ ਅਨੁਸਾਰ 50 ਗਾਵਾਂ ਦੇ ਫਾਰਮ ਦੇ ਬੰਕਰ ਦੀ ਚੌੜਾਈ 20 ਫੁੱਟ, ਉਚਾਈ 6 ਫੁੱਟ ਅਤੇ ਲੰਬਾਈ 100 ਫੁੱਟ ਹੋਣੀ ਚਾਹੀਦੀ ਹੈ। ਬੰਕਰ ਦੀ ਫਰਸ਼ ਜ਼ਮੀਨ ਤੋਂ 6 ਇੰਚ ਉੱਚੀ ਹੋਣੀ ਚਾਹੀਦੀ ਹੈ।
ਬੰਕਰ ਨੂੰ ਭਰਨ ਤੋਂ ਪਹਿਲਾਂ ਇਸ ਦੀ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਚਾਹੀਦੀ ਹੈ। ਬੰਕਰ ਨੂੰ ਭਰਨ ਵੇਲੇ ਇਸ ਦੀਆਂ ਕੰਧਾਂ ਨੂੰ ਪੋਲੀਥੀਨ ਦੀ ਸ਼ੀਟ ਨਾਲ ਢੱਕਣਾ ਫਾਇਦੇਮੰਦ ਰਹਿੰਦਾ ਹੈ, ਕਿਉਂਕਿ ਇਹ ਸ਼ੀਟ ਬੰਦ ਬੰਕਰ ਦੇ ਅੰਦਰ ਸਿੱਲ ਕਾਰਨ ਬਣਨ ਵਾਲੀ ਉੱਲੀ ਨੂੰ ਰੋਕਦੀ ਹੈ। ਕੁਤਰੇ ਚਾਰੇ ਦੀ ਵਧੀਆ ਪ੍ਰੈਸਿੰਗ ਲਈ ਇਸ ਦੀਆਂ ਲਗਭਗ 1.5 ਫੁੱਟ ਮੋਟੀਆਂ ਤਹਿਆਂ ਬਣਾਉਂਦੇ ਹੋਏ ਇਸ ਨੂੰ ਟਰੈਕਟਰ ਦੇ ਨਾਲ ਬੰਕਰ ਦੇ ਵਿੱਚ ਦੱਬਣਾ ਚਾਹੀਦਾ ਹੈ। ਸਾਈਲੇਜ ਨੂੰ ਉੱਲੀ ਕਾਰਨ ਹੋਣ ਵਾਲੇ ਨੁਕਸਾਨ ਤੋਂ ਬਚਾਉਣ ਲਈ ਪ੍ਰੈਸਿੰਗ ਦੌਰਾਨ ਬੈਕਟੀਰੀਅਲ ਕਲਚਰ ਜਾਂ ਆਰਗੈਨਿਕ ਐਸਿਡ ਜਾਂ ਦੋਨਾਂ ਦੀ ਸਪਰੇਅ ਵੀ ਕੀਤੀ ਜਾ ਸਕਦੀ ਹੈ। ਕੁਤਰੇ ਚਾਰੇ ਨੂੰ ਬੰਕਰ ਵਿੱਚ ਭਰਦੇ ਸਮੇਂ ਕੰਧਾਂ ਦੇ ਨਾਲ-ਨਾਲ ਇਸ ਨੂੰ ਚੰਗੀ ਤਰ੍ਹਾਂ ਦੱਬਣਾ ਚਾਹੀਦਾ ਹੈ ਤਾਂ ਕਿ ਬੰਕਰ ਅੰਦਰ ਹਵਾ ਅਤੇ ਪਾਣੀ ਨਾ ਭਰੇ। ਸਹੀ ਤਰੀਕੇ ਨਾਲ ਕੀਤੀ ਪ੍ਰੈਸਿੰਗ ਨਾਲ ਬੰਕਰ ਵਿੱਚ 6 ਤੋਂ 7 ਕੁਇੰਟਲ ਪ੍ਰਤੀ ਘਣ ਮੀਟਰ ਚਾਰਾ ਭਰ ਜਾਂਦਾ ਹੈ। ਇੱਕ ਬੰਕਰ ਨੂੰ ਜਲਦੀ ਤੋਂ ਜਲਦੀ 1 ਤੋਂ 2 ਦਿਨਾਂ ਦੇ ਵਿੱਚ ਭਰ ਕੇ ਬੰਦ ਕਰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਚਾਰੇ ਨੂੰ ਬੰਕਰ ਦੀਆਂ ਕੰਧਾਂ ਤੋਂ 2 ਤੋਂ 3 ਫੁੱਟ ਉੱਪਰ ਤੱਕ ਪ੍ਰੈਸ ਕਰਦੇ ਹੋਏ ਭਰ ਦੇਣਾ ਚਾਹੀਦਾ ਹੈ। ਬੰਕਰ ਨੂੰ ਭਰਨ ਅਤੇ ਪ੍ਰੈਸਿੰਗ ਤੋਂ ਬਾਅਦ ਇਸ ਨੂੰ ਉੱਪਰੋਂ 80 ਮਾਈਕਰੋਨ ਮੋਟੀ ਪੋਲੀਥੀਨ ਸ਼ੀਟ ਨਾਲ ਢੱਕ ਦੇਣਾ ਚਾਹੀਦਾ ਹੈ। ਸਾਈਲੇਜ ਦੀ ਪ੍ਰੈਸਿੰਗ ਨੂੰ ਬਰਕਰਾਰ ਰੱਖਣ ਲਈ ਅਤੇ ਬੰਕਰ ਨੂੰ ਢੱਕਣ ਵਾਲੀ ਸ਼ੀਟ ਦੀ ਸੁਰੱਖਿਆ ਲਈ ਮੋਟੀ ਸ਼ੀਟ ਨਾਲ ਦੂਹਰੀ ਪੈਕਿੰਗ ਕਰਕੇ ਇਸ ਦੇ ਉੱਪਰ ਭਾਰ ਪਾ ਦੇਣਾ ਚਾਹੀਦਾ ਹੈ, ਜਿਸ ਲਈ ਕੱਟੇ ਹੋਏ ਟਾਇਰਾਂ ਜਾਂ ਫੱਟਿਆਂ ਆਦਿ ਦੀ ਵਰਤੋਂ ਕੀਤੀ ਜਾ ਸਕਦੀ ਹੈ। ਬੰਕਰ ਨੂੰ ਲਗਭਗ 45 ਦਿਨ ਬੰਦ ਰੱਖਣਾ ਚਾਹੀਦਾ ਹੈ, ਜਿਸ ਤੋਂ ਬਾਅਦ ਇਸ ਨੂੰ ਖੋਲ੍ਹ ਕੇ ਤਿਆਰ ਹੋਏ ਸਾਈਲੇਜ ਨੂੰ ਇਸ ਵਿੱਚੋਂ ਕੱਢਿਆ ਜਾ ਸਕਦਾ ਹੈ। ਸਾਈਲੋ ਬੰਕਰ ਨੂੰ ਖੋਲ੍ਹਣ ਵੇਲੇ ਇਸ ਤੇ ਸ਼ੁਰੂ ਵਾਲਾ ਹਿੱਸਾ ਖਰਾਬ ਮਿਲ ਸਕਦਾ ਹੈ। ਇਸ ਹਿੱਸੇ ਨੂੰ ਕੱਢ ਕੇ ਸੁੱਟ ਦੇਣਾ ਚਾਹੀਦਾ ਹੈ। ਬੰਕਰ ਦੇ ਵਿੱਚੋਂ ਰੋਜ਼ਾਨਾ 15 ਸੈਂਟੀਮੀਟਰ ਭਾਵ ਅੱਧਾ ਫੁੱਟ ਸਾਈਲੇਜ ਦੀ ਤਹਿ ਜ਼ਰੂਰ ਕੱਢਣੀ ਚਾਹੀਦੀ ਹੈ ਤਾਂ ਕਿ ਉੱਥੇ ਉੱਲੀ ਨਾ ਪਵੇ। ਸਾਈਲੇਜ ਦੀ ਵਰਤੋਂ ਸ਼ੁਰੂ ਕਰਨ ਤੋਂ ਪਹਿਲਾਂ ਇਸ ਦੀ ਕੁਆਲਿਟੀ ਦੇ ਟੈਸਟ ਜ਼ਰੂਰ ਕਰਵਾ ਲੈਣੇ ਚਾਹੀਦੇ ਹਨ, ਜਿਨ੍ਹਾਂ ਵਿੱਚੋਂ dry matter, pH, NDF, ADF, protein, lactic acid, ammoniacal nitrogen ਅਤੇ ਐਫਲਾਟੌਕਸਿਨ ਲੈਵਲ ਪ੍ਰਮੁੱਖ ਹਨ। ਸਾਈਲੇਜ ਨੂੰ ਬੰਕਰ ਦੇ ਵਿੱਚੋਂ ਕੱਢਣ ਤੋਂ ਬਾਅਦ 1 ਘੰਟੇ ਦੇ ਅੰਦਰ ਪਸ਼ੂ ਨੂੰ ਚਾਰ ਦੇਣਾ ਚਾਹੀਦਾ ਹੈ। ਸਾਈਲੇਜ ਦੀ ਸੁਚੱਜੀ ਵਰਤੋਂ ਲਈ ਇਸ ਨੂੰ ਟੋਟਲ ਮਿਕਸਡ ਰਾਸ਼ਨ ਵਿੱਚ ਸ਼ਾਮਲ ਕਰਕੇ ਵਰਤਣਾ ਚਾਹੀਦਾ ਹੈ।